News State Punjab Haryana Himachal ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਅਮ੍ਰਿਤਰ ਲੈ ਕੇ ਹਾਜ਼ਰ ਹਾਂ ਇੱਕ ਖਾਸ ਬੁਲੇਟਿਨ, ਜਿਸ ਦੇ ਵਿੱਚ ਗੱਲ ਕਰਾਂਗੇ ਕਿਸ ਤਰੀਕੇ ਨਾਲ ਭਾਜਪਾ ਦੇ ਉੱਤੇ ਮੁੜ ਤੋਂ ਆਪਰੇਸ਼ਨ ਲੋਟਸ ਦੇ ਜਿਹੜੇ ਇਲਜ਼ਾਮ ਲਗਾਏ ਗਏ ਨੇ, ਆਮ ਆਦਮੀ ਪਾਰਟੀ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਆਪ ਦਾ ਬੀਜੇਪੀ ਉੱਤੇ ਜਿਹੜਾ ਤਿੱਖਾ ਹਮਲਾ ਵੇਖਣ ਨੂੰ ਮਿਲ ਰਿਹਾ ਹੈ ਕਿ ਭਾਜਪਾ 2027 ਲਈ ਜਿਹੜੇ ਆਪਰੇਸ਼ਨ ਲੋਟਸ ਦਾ ਜਿਹੜਾ ਇਲਜ਼ਾਮ ਲਗਾਏ ਗਏ ਨੇ ਕਿ ਸੀਨੀਅਰ ਜਿਹੜੇ ਆਗੂ ਨੇ ਬਲਤੇਜ ਸਿੰਘ ਪੰਨੂ ਦਾ ਵੱਡਾ ਬਿਆਨ ਆਇਆ ਹੈ ਕਿ ਸਾਡੇ ਜਿਹੜੇ ਲੀਡਰ ਨੇ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਜਪਾ ਦੇ ਵੱਲੋਂ ਲਗਾਤਾਰ ਅਜਿਹੀਆਂ ਜਿਹੜੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਪਰ ਜਿਹੜੇ ਆਪ ਦੇ ਲੀਡਰ ਨੇ ਉਹ ਆਪ ਦੇ ਹੀ ਰਹਿਣਗੇ ਤੇ ਆਪ ਦੇ ਜਿਹੜੇ ਲੀਡਰ ਨੇ ਉਹ ਬੀਜੇਪੀ ਵਿੱਚ ਜਿਹੜੇ ਬੀਜੇਪੀ ਵਾਲੇ ਕੋਈ ਵਹਿਮ ਨਾ ਪਾਲਣ, ਕਿਉਂਕਿ ਲਗਾਤਾਰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਲੀਡਰ ਹੈ ਵਿਕਾਊ ਨਹੀਂ, ਇਹ ਵੀ ਬਲਤੇਜ ਸਿੰਘ ਪੰਨੂ ਨੇ ਸਾਫ਼ ਕਰ ਦਿੱਤਾ ਤੇ ਖਰੀਦ ਫਰੋਖਤ ਵਾਲਾ ਫਿੱਤਾ ਕਿਤੇ ਹੋਰ ਜਾ ਕੇ ਲਗਾਓ। ਮੈਨੂੰ 2027 ਲਈ ਸੰਗਰੂਰ ਤੋਂ ਟਿਕਟ ਦੀ ਆਫਰ ਦਿੱਤੀ ਹੈ, ਨਰਿੰਦਰ ਕੌਰ ਭਰਾਜ ਨੇ ਇਲਜ਼ਾਮ ਲਗਾਏ ਨੇ ਤੇ ਸੀਐਮ ਸੈਣੀ ਨੇ ਮੇਰੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਵੀ ਉਹਨਾਂ ਕਿਹਾ ਕਿ ਸੀਐਮ ਸੈਣੀ ਮੇਰੀ ਫਿਕਰ ਛੱਡ ਕੇ ਹਰਿਆਣਾ ਵੱਲ ਧਿਆਨ ਦੇਣ। ਤਾਂ ਦੱਸਦੇ ਕਿ ਲਗਾਤਾਰ ਭਾਜਪਾ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ ਕਿ ਸੰਗਰੂਰ ਤੋਂ ਜਿਹੜੇ ਵਿਧਾਇਕ ਨੇ, MLA ਨੇ ਨਰਿੰਦਰ ਕੌਰ ਭਰਾਜ, ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਨੇ ਵੱਡੇ ਇਲਜ਼ਾਮ ਲਗਾਇਆ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨਾਇਬ ਸਿੰਘ ਸੈਣੀ ਨੇ ਉਹਨਾਂ ਨੇ ਮੇਰੇ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ। ਸਾਡੇ ਸਹਿਯੋਗੀ ਅਨਮੋਲ ਤੇ ਕੁਲਵੀਰ ਸਾਡੇ ਨਾਲ ਨੇ, ਪਰ ਅਸੀਂ ਅਨਮੋਲ ਕੋਲ ਚੱਲਦੇ ਹਾਂ। ਅਨਮੋਲ, ਜਿਸ ਤਰੀਕੇ ਨਾਲ ਇਹ ਵੱਡਾ ਖੁਲਾਸਾ ਹੋਇਆ, ਇਲਜ਼ਾਮ ਲਗਾਏ ਗਏ ਨੇ, ਕਿਸ ਤਰੀਕੇ ਨਾਲ ਵੇਖਿਆ ਜਾ ਸਕਦਾ ਹੈ?
ਜੀ ਦੇਖੋ, ਜੇਕਰ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਵੱਲੋਂ ਮੁੜ ਤੋਂ ਇਹ ਇਲਜ਼ਾਮ ਜੋ ਕੀ ਹੈ ਲਾਏ ਗਏ ਨੇ ਤੇ ਇਨ ਇਲਜ਼ਾਮਾਂ ਬਾਰੇ ਜੋ ਕੀ ਹੈ ਗੱਲਬਾਤ ਕਰਨ ਲਈ ਇਸ ਵਕਤ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਸਾਡੇ ਨਾਲ ਮੌਜੂਦ ਨੇ। ਮੈਮ, ਆਪਰੇਸ਼ਨ ਲੋਟਸ ਨੂੰ ਲੈ ਕੇ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਆਪਰੇਸ਼ਨ ਲੋਟਸ ਦੇ ਤਹਿਤ ਤੁਹਾਨੂੰ ਵੀ ਜੋ ਕੀ ਹੈ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਿੱਧੇ ਤੌਰ ਤੇ ਐਮਐਲਏਜ਼ ਜਾਂ ਲੀਡਰਸ ਜੋ ਕਿ ਖਰੀਦਣ ਦੀ ਖਰੀਦੋ ਫਰੋਖਤ ਦਾ ਜੋ ਸਿਲਸਿਲਾ ਹੈ ਉਹ ਬੀਜੇਪੀ ਨੇ ਸ਼ੁਰੂ ਕੀਤਾ ਹੈ। ਪੂਰਾ ਵਾਕਿਆ ਕਿਆ ਸੀਗਾ ਤੁਹਾਡੇ ਨਾਲ?
ਦੇਖੋ, ਮੇਰੇ ਨਾਲ ਉਹਨਾਂ ਦੇ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਭੇਜਿਆ ਸੀਗਾ, ਉਹਨਾਂ ਨੇ ਫੋਨ ਤੇ ਮੁਲਾਕਾਤ ਲਈ ਟਾਈਮ ਮੰਗਿਆ ਤੇ ਮੁਲਾਕਾਤ ਦੇ ਦੌਰਾਨ ਉਹਨਾਂ ਨੇ, ਦੇਖੋ, ਉਹਨਾਂ ਦੇ ਨਾਮ ਤੇ ਆਪਾਂ ਨਾ ਜਾਈਏ, ਜੋ ਮੈਸੇਜ ਲੈ ਕੇ ਉਹ ਆਏ ਸੀਗੇ ਉਹ ਮੈਸੇਜ ਵੱਡਾ, ਉਸ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਕਿ ਉਹ ਜਦੋਂ ਮੇਰੇ ਕੋਲ ਮੁਲਾਕਾਤ ਲਈ ਆਏ ਤਾਂ ਉਹਨਾਂ ਨੇ ਗੱਲ ਰੱਖੀ ਸੀ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਇੱਕ ਬੰਦ ਕਮਰਾ ਮੀਟਿੰਗ ਜਿਹੜੀ ਉਹ ਕਰਨੀ ਚਾਹੁੰਦੇ ਆ, ਜਿਸ ਦੇ ਵਿੱਚ ਸੰਗਰੂਰ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਰਾਜਨੀਤੀ ਹੈ ਉਹਦੇ ਤੇ ਚਰਚਾ, ਸੰਗਰੂਰ ਤੋਂ ਚਾਹੇ ਇਲੈਕਸ਼ਨ ਲੜਨ ਦੀ ਗੱਲ ਹੋਵੇ ਜਾਂ ਮੇਰੇ ਵੱਲੋਂ ਕੋਈ ਵੀ ਜਿਹੜੀ ਡਿਮਾਂਡ ਹੈ ਉਹਨੂੰ ਰੱਖਣਾ ਤੇ ਭਾਜਪਾ ਦੇ ਵੱਲੋਂ ਉਸ ਚੀਜ਼ ਨੂੰ ਪੂਰਾ ਕਰਨ ਦੀ ਜਿਹੜੀ ਗੱਲ ਹੈ, ਉਹਨਾਂ ਨੇ ਉਹ ਮੇਰੇ ਕੋਲ ਰੱਖੀ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿਹੜਾ ਉਹ ਆਸ਼ਵਾਸਨ ਦੇਣਗੇ, ਤੁਹਾਡੇ ਨਾਲ ਮੁਲਾਕਾਤ ਕਰਨਗੇ, ਕਿਉਂਕਿ ਨਰਿੰਦਰ ਭਰਾਜ ਵਿਕਾਊ ਨਹੀਂ ਹੈ ਔਰ ਅਸੀਂ ਪਾਰਟੀ ਦੇ ਉਹ ਸੱਚੇ ਸਿਪਾਹੀ ਹਾਂ ਜਿਹੜੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਜੁੜੇ ਸੀਗੇ।
ਕੌਣ ਸੀਗੇ, ਕਿਆ ਨਾਮ ਸੀਗਾ ਉਹਨਾਂ ਦਾ?
ਔਰ ਨਰਿੰਦਰ ਭਰਾਜ, ਸ਼ਾਇਦ ਨਾਇਬ ਸੈਣੀ ਜੀ ਮੇਰੇ ਬਾਰੇ ਨਾ ਜਾਣਦੇ ਹੋਣ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਵਾਂ ਕਿ 2019 ਦੇ ਲੋਕ ਸਭਾ ਚੋਣਾਂ ਦੇ ਵਿੱਚ, 2014 ਦੇ ਲੋਕ ਸਭਾ ਚੋਣਾਂ ਦੇ ਵਿੱਚ 19 ਸਾਲ ਦੀ ਉਮਰ ਦੇ ਵਿੱਚ ਪੰਜਾਬ ਦੀ ਪਹਿਲੀ ਮਹਿਲਾ ਪੋਲਿੰਗ ਏਜੰਟ ਬਣਨ ਦਾ ਜਿਹੜਾ ਮਾਣ ਮੈਨੂੰ ਮਿਲਿਆ ਸੀ। ਔਰ ਮੈਂ ਜਿੱਥੇ ਪਾਰਟੀ ਦੇ ਲਈ ਬੈਨਰ ਪੋਸਟਰ ਲਾਏ, ਬੱਸਾਂ ਭਰੀਆਂ, ਪਾਰਟੀ ਦੇ ਨਾਲ ਜੁੜੀ ਰਹੀ, ਉੱਥੇ ਮੈਂ ਆਪਣੀ ਪੜ੍ਹਾਈ ਵੀ ਕੀਤੀ, ਮੈਂ ਮਾਸਟਰਸ ਕੀਤੀ, ਫਿਰ LLB ਕੀਤੀ। ਔਰ LLB ਤੋਂ 5 ਮਹੀਨੇ ਬਾਅਦ 2022 ਚ ਪਾਰਟੀ ਨੇ ਇੱਕ ਆਮ ਜਿਹੇ ਘਰ ਦੀ ਧੀ ਨੂੰ, ਇੱਕ ਕਿਸਾਨ ਦੀ ਧੀ ਨੂੰ ਟਿਕਟ ਦੇ ਕੇ ਨਵਾਜਿਆ। ਔਰ ਸੰਗਰੂਰ ਦੇ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ MLA ਹੋਣ ਦਾ ਜਿਹੜਾ ਮੈਨੂੰ ਮਾਣ ਉਹ ਦਿੱਤਾ। ਸੋ ਅਸੀਂ ਕੋਈ MLA ਬਣਨ ਲਈ ਜਾਂ ਕਿਸੇ ਲਾਲਚ ਲਈ ਨਹੀਂ ਆਏ, ਅਸੀਂ ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹਨੂੰ ਬਦਲਣ ਦੇ ਲਈ ਆਏ ਸੀਗੇ। ਪੰਜਾਬ ਦੇ ਆਮ ਆਦਮੀ ਲਈ ਜਿਹੜੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਨੌਜਵਾਨਾਂ ਨੂੰ ਇੱਕ ਰੁਜ਼ਗਾਰ ਦੀ ਜਿਹੜੀ ਕਿਰਨ ਜੋ ਆਮ ਆਦਮੀ ਪਾਰਟੀ ਤੋਂ ਦਿਖਦੀ ਹੈ, ਸੋ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਨ ਲਈ ਆਏ ਸੀਗੇ ਔਰ ਅਸੀਂ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰ ਰਹੇ ਹਾਂ।
ਕਿਆ ਤੁਹਾਨੂੰ ਆਫਰ ਕੀਤਾ ਗਿਆ, ਕਿਆ ਕਿਹਾ ਗਿਆ ਕਿ ਕਿਸ ਤਰੀਕੇ ਨਾਲ ਤੁਹਾਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਾਉਣ ਦੀ ਕੋਸ਼ਿਸ਼?
ਦੇਖੋ, ਮੈਂ ਪਹਿਲਾਂ ਵੀ ਕਲੀਅਰ ਕੀਤਾ ਕਿ ਸੰਗਰੂਰ ਦੀ ਭਾਜਪਾ ਦੀ ਰਾਜਨੀਤੀ, ਮੇਰੇ ਵੱਲੋਂ ਕੋਈ ਡਿਮਾਂਡ ਰੱਖਣਾ ਜਾਂ ਸੰਗਰੂਰ ਤੋਂ ਚਾਹੇ ਕੱਲ੍ਹ ਨੂੰ ਚੋਣਾਂ ਲੜਨੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੀਆਂ ਉਹ ਕਰਨੀਆਂ ਚਾਹੁੰਦੇ ਨੇ ਕਿ ਇਹਨਾਂ ਦੇ ਉੱਤੇ ਉਹ ਚਰਚਾ ਕਰਨਾ ਚਾਹੁੰਦੇ ਆ ਤੇ ਮੁਲਾਕਾਤ ਕਰਨਾ ਚਾਹੁੰਦੇ ਆ, ਕੋਈ ਡਿਮਾਂਡ ਉਹਨੂੰ ਪੂਰੀ ਕਰਨਾ ਚਾਹੁੰਦੇ ਆ। ਸੋ ਇਹ ਚੀਜ਼ਾਂ ਲੈ ਕੇ ਜਿਹੜੇ ਮੇਰੇ ਕੋਲ ਆਏ ਸੀ।
ਸੁਨੇਹਾ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਤਮਾਮ ਜਿਹੜੇ ਲੀਡਰ ਹੈ ਉਹ ਨਹੀਂ ਜੋ ਕੀ ਹੈ ਵਿਕਣਗੇ?
ਦੇਖੋ, ਨਾ ਪਾਰਟੀ ਦਾ ਕੋਈ ਵਰਕਰ, ਨਾ MLA, ਨਾ ਮੰਤਰੀ ਕੋਈ ਵਿਕਾਊ ਨਹੀਂ ਹੈਗਾ। ਸੋ ਅਸੀਂ ਸਾਰੇ ਅਰਵਿੰਦ ਕੇਜਰੀਵਾਲ ਜੀ ਦੀਆਂ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਪਾਰਟੀ ਨਾਲ ਜੁੜੇ।
ਅਨਮੋਲ, ਇੱਕ ਹੋਰ ਸਵਾਲ ਤੁਸੀਂ ਪੁੱਛ ਸਕਦੇ ਹੋ ਇਹਨਾਂ ਤੋਂ ਕਿ ਕੋਈ ਸਬੂਤ ਹੈ ਇਹਨਾਂ ਦੇ ਕੋਲ, ਕੋਈ ਸਬੂਤ, ਕਿਸ ਤਰੀਕੇ ਦਾ ਕੋਈ ਸਬੂਤ ਹੈ ਜੋ, ਕਿਉਂਕਿ ਕੱਲ ਨੂੰ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਸ਼ਾਇਦ ਕੋਈ ਪ੍ਰੋਪੇਗੈਂਡਾ ਹੋਵੇ।
ਧੰਨਵਾਦ ਜੀ। ਤਾਂ ਬਿਲਕੁਲ ਤੁਸੀਂ ਸੁਣਿਆ ਕਿਸ ਤਰੀਕੇ ਨਾਲ। ਜੀ ਬਿਲਕੁਲ, ਦੇਖੋ ਇਸ ਵਕਤ ਉਹ ਕਿਉਂਕਿ ਜੋ ਗੱਲਬਾਤ ਸਾਡੇ ਨਾਲ ਕਰ ਰਹੇ ਸੀਗੇ ਜਿਸ ਤਰੀਕੇ ਨਾਲ ਨਰਿੰਦਰ ਕੌਰ ਭਰਾਜ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਕ ਮੀਟਿੰਗ ਦੀ ਕੋਸ਼ਿਸ਼ ਜੋ ਕਿ ਉਹ ਕੀਤੀ ਗਈ ਸੀਗੀ, ਬੰਦ ਕਮਰਾ ਬੈਠਕ ਦੇ ਲਈ ਜੋ ਕਿ ਉਹ ਬੁਲਾਇਆ ਗਿਆ ਸੀਗਾ ਤਾਂ ਕਿ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਆਫਰ ਕੀਤਾ ਜਾ ਸਕੇ ਜੋ ਵੀ ਉਹਨਾਂ ਦੀ ਡਿਮਾਂਡ ਹੋਏ, ਲੇਕਿਨ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ ਜਾ ਸਕੇ।
ਜੀ।
ਦੇਖੋ, ਪੰਜਾਬ ਦੇ ਵਿੱਚ ਭਾਜਪਾ ਜੋ ਕਿ ਐਕਟਿਵਲੀ ਇਸ ਵਕਤ ਕੋਸ਼ਿਸ਼ ਜ਼ਰੂਰ ਕਰ ਰਹੀ ਹੈ, ਲੇਕਿਨ ਇਸ ਪੱਧਰ ਤੇ ਕਰ ਰਹੀ ਹੈ, ਫਿਰ ਕਿਹਾ ਜਾਵੇ ਖਰੀਦੋ ਫਰੋਖਤ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਜੀ।
ਉਸ ਦੇ ਬਾਰੇ ਜੋ ਕੀ ਹੈ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਹੁਣ ਜੋ ਕੀ ਹੈ ਤੇ ਨਾਲ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਐਲੀਗੇਸ਼ਨ ਲਾਏ ਗਏ ਨੇ।
ਅਨਮੋਲ, ਹੁਣ ਅਸੀਂ ਕੁਲਵੀਰ ਕੋਲ ਚੱਲਦੇ ਹਾਂ ਕਿ ਕੁਲਵੀਰ ਤੋਂ ਵੀ ਜਾਣਨਾ ਚਾਹਾਂਗੇ ਕਿ ਆਖਰਕਾਰ ਕਿਸ ਤਰੀਕੇ ਜਿਹੜੀ ਰਾਜਨੀਤੀ ਹੈ ਉਹ ਕਿਸ ਤਰੀਕੇ ਨਾਲ ਪਲ ਪਲ ਬਦਲਦੀ ਨਜ਼ਰ ਆਉਂਦੀ ਹੈ ਕਿ ਜਿਹੜੇ ਹੁਣ ਅੱਜ ਵੱਡੇ ਇਲਜ਼ਾਮ ਲਗਾਏ ਗਏ ਨੇ, ਆਪ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਹਿਮ ਪ੍ਰੈਸ ਕਾਨਫਰੰਸ, ਜਿਸ ਨੇ ਫਿਰ ਤੋਂ ਕਈ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਰਕਾਰ ਕਿਸ ਤਰੀਕੇ ਦੀ ਰਾਜਨੀਤੀ ਦੇ ਵਿੱਚ ਲਗਾਤਾਰ ਫੇਰਬਦਲ ਹੋਣ ਦੀਆਂ ਕੋਸ਼ਿਸ਼ਾਂ ਪਾਰਟੀਆਂ ਵੱਲੋਂ ਕੀਤੀਆਂ ਜਾਂਦੀਆਂ ਨੇ। ਸੋ ਇਸੇ ਸਿਲਸਿਲੇ ਤਹਿਤ ਭਾਜਪਾ ਨੇ ਇੱਕ ਆਫਰ ਦਿੱਤਾ ਸੀ ਸੰਗਰੂਰ ਤੋਂ ਜਿਹੜੇ MLA Narinder Kaur ਭਰਾਜ, ਪਰ ਉਹਨਾਂ ਨੇ ਆਫਰ ਨੂੰ ਨਕਾਰ ਦਿੱਤਾ। ਜੀ ਕੁਲਵੀਰ।
ਦੇਖੋ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ, ਹਾਲਾਂਕਿ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਅਜੇ ਆਮ ਆਦਮੀ ਪਾਰਟੀ ਦੇ ਇਸ ਆਰੋਪ ਦੇ ਉੱਤੇ ਕੋਈ ਰਿਐਕਸ਼ਨ ਜਿਹੜਾ ਹੈਗਾ ਉਹ ਆਉਣਾ ਬਾਕੀ ਹੈ, ਪਰੰਤੂ ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਸ ਦਾ ਇਸ ਤਰ੍ਹਾਂ ਦਾ ਇਹ ਪਹਿਲਾ ਕੋਈ ਇਲਜ਼ਾਮ ਨਹੀਂ ਹੈਗਾ। ਇਸ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਜਿਹੜੇ ਇਹਨਾਂ ਦੇ ਵਿਧਾਇਕ ਸਨ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਸਨ। ਕਈ ਦਿਨਾਂ ਸੁਰਖੀਆਂ ਦੇ ਵਿੱਚ ਇਹ ਮਾਮਲਾ ਰਿਹਾ ਤੇ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਜਿਹੜੇ ਹੈਗੇ ਨੇ ਉਹ ਖੁਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਸ਼ਾਮਲ ਹੋ ਗਏ ਸਨ। ਅਜਿਹੇ ਵਿੱਚ ਇਸ ਤਰ੍ਹਾਂ ਦੇ ਆਰੋਪਾਂ ਦਾ ਆਮ ਜਨਤਾ ਕਿੰਨਾ ਵਿਸ਼ਵਾਸ ਕਰੇਗੀ ਆਮ ਆਦਮੀ ਪਾਰਟੀ?
ਕੁਲਵੀਰ, ਸਾਡੇ ਨਾਲ ਭਾਜਪਾ ਦੇ ਜਿਹੜੇ ਆਗੂ ਨੇ ਗੁਰਦੀਪ ਗੋਸ਼ਾ ਜੁੜ ਚੁੱਕੇ ਨੇ, ਉਹਨਾਂ ਕੋਲ ਚੱਲਦੇ ਹਾਂ ਸਿੱਧਾ। ਗੁਰਦੀਪ ਗੋਸ਼ਾ ਜੀ, ਵੱਡਾ ਇਲਜ਼ਾਮ ਲਗਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ।
ਦੇਖੋ ਜੀ, ਇਲਜ਼ਾਮ ਲਗਾਉਣਾ ਆਮ ਆਦਮੀ ਪਾਰਟੀ ਦਾ ਨਾ ਇੱਕ ਰਿਵਾਜ ਬਣ ਚੁੱਕਾ ਵੀ ਇਲਜ਼ਾਮ ਲਗਾ ਦਿਓ। ਅੱਗੇ ਤੁਹਾਨੂੰ ਯਾਦ ਹੋਣਾ, ਇਹਨਾਂ ਨੇ ਆਪਰੇਸ਼ਨ ਲੋਟਸ ਦੀ ਗੱਲ ਕੀਤੀ ਸੀ ਵੀ ਸਾਡੇ ਬੀਜੇਪੀ ਵਾਲੇ MLA ਖਰੀਦ ਫਰੋਖਤ ਕਰ ਰਹੇ ਆ। ਉਹ ਅੱਜ ਇਸ ਗੱਲ ਨੂੰ 2 ਸਾਲ ਹੋ ਗਏ, ਉਹਦਾ ਦੱਸਤਾ ਇਹਨਾਂ ਨੇ ਕਿਹੜੇ ਕਰ ਰਹੇ ਸੀਗੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਜਦੋਂ ਬੋਲੇ ਪਟਲ ਤੇ ਉਹ ਤੇ ਚੀਜ਼ਾਂ ਰੱਖਣੀਆਂ ਪੈਂਦੀਆਂ। ਸਿਰਫ ਇਹ ਗੱਲਾਂ ਕਰਕੇ ਆਪਣੇ ਆਪ ਨੂੰ ਵੱਡਾ ਕਰਨਾ ਚਾਹੁੰਦੇ ਆ। ਹੁਣ ਇਹਨਾਂ ਨੂੰ ਡਰ ਸਤਾ ਰਿਹਾ। ਡਰ ਕੀ ਸਤਾ ਰਿਹਾ ਕਿ ਅਸੀਂ ਜਿਹੜੇ 4 ਸਾਲ ਦੇ ਵਿੱਚ ਜੋ ਲੋਕਾਂ ਨੂੰ ਤੰਗ ਕੀਤਾ ਤੇ ਉਹ ਹੁਣ ਲੋਕਾਂ ਨੂੰ ਦਿਖ ਰਿਹਾ ਕਿ ਅਸੀਂ ਦੁਬਾਰਾ ਨਹੀਂ ਆਉਣਾ, ਤੇ ਇਸ ਕਰਕੇ ਨਵੀਂ ਤੋਂ ਨਵੀਂ ਰੋਜ਼ ਕਹਾਣੀ ਬਣਾਉਂਦੇ ਆ, ਰੋਜ਼ ਝੂਠੇ ਵਾਅਦੇ ਕਰਦੇ ਆ, ਰੋਜ਼ ਨਵੀਂ ਕਹਾਣੀ ਬਣਦੇ ਆ, ਰੋਜ਼ ਵਿਰੋਧੀਆਂ ਨੂੰ ਕੋਸਦੇ ਆ।
ਪਰ ਗੁਰਦੀਪ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਇਹ ਵੀ ਕਿਹਾ ਹੈ ਕਿ ਹਰਿਆਣਾ ਦੇ ਮੁੱਖ ਮੰਤਰੀ ਬੰਦ ਕਮਰਾ ਮੀਟਿੰਗ ਕਰਨਾ ਚਾਹੁੰਦੇ ਸਨ।
ਮੈਂ ਕਹਿ ਤਾਂ ਰਿਹਾ ਜੀ, ਇਹਨਾਂ ਨੇ ਆਪਰੇਸ਼ਨ ਲੋਟਸ ਵਿਧਾਨ ਸਭਾ ਦੇ ਵਿੱਚ ਰੱਖਿਆ ਸੀ ਵੀ ਸਾਡੇ ਨਾਲ ਆਪਰੇਸ਼ਨ ਲੋਟਸ ਹੋ ਰਿਹਾ ਦਾ ਕੋਈ ਦੱਸਤਾ। ਵਿਧਾਨ ਸਭਾ ਦੇ ਅੰਦਰ ਝੂਠ ਨਹੀਂ ਚੱਲਦਾ, ਪਰ ਉੱਥੇ ਵੀ ਝੂਠ ਬੋਲ ਰਿਹਾ। ਇਹਨਾਂ ਨੇ ਤਾਂ ਰਿਵਾਜ ਬਣਾ ਲਿਆ ਹਰ ਗੱਲ ਦਾ ਝੂਠ ਬੋਲਣ ਦਾ। ਆਮ ਆਦਮੀ ਪਾਰਟੀ ਕੋਲ ਦੱਸਣ ਨੂੰ ਕੁਝ ਹੈਗਾ ਨਹੀਂਗਾ। ਅੱਜ ਜੇ ਉਹ ਕੰਮ ਦੱਸਦੇ ਤਾਂ ਚੰਗਾ ਲੱਗਦਾ ਲੋਕਾਂ ਨੂੰ ਵੀ ਅਸੀਂ ਆਹ ਕੰਮ ਕੀਤੇ, ਉਹ ਦੱਸ ਦੇਣ। ਕੰਮ ਤਾਂ ਕੀਤੇ ਨਹੀਂ, ਦੱਸੇ ਨਹੀਂ ਜਾ ਰਹੇ। ਵਿਰੋਧੀਆਂ ਨੂੰ ਭੰਡਣ ਲੱਗੇ। ਉਹਨਾਂ ਨੂੰ ਪਤਾ ਸ਼ਾਇਦ ਭੁੱਲ ਚੁੱਕੇ ਆ, ਸਰਕਾਰ ਬਣ ਚੁੱਕੀ ਉਹਨਾਂ ਦੀ। ਉਹਨਾਂ ਨੂੰ ਐਂ ਲੱਗਦਾ ਜੇ ਤਾਂ ਉਹ ਵਿਰੋਧੀ ਨੇਤਾ ਆ ਕਿ ਸਰਕਾਰ ਉਹ ਸਮਝ ਰਹੇ ਸਾਡੀ ਨਹੀਂ ਹੈਗੀ, ਅਸੀਂ ਵਿਰੋਧੀ ਵਿਰੋਧ 'ਚ ਬੋਲਣਾ। ਉਹਨਾਂ ਨੂੰ ਭੁਲੇਖਾ ਪੈ ਗਿਆ। ਉਹਨਾਂ ਨੂੰ ਸਮਝਾਓ ਸਰਕਾਰ ਉਹਨਾਂ ਦੀ ਚੱਲ ਰਹੀ ਹੈ। ਅੱਜ ਤੁਸੀਂ ਆਪਣੀਆਂ ਉਪਲਬਧੀਆਂ ਗਿਣਾਓ, ਦੂਜੇ ਦੀਆਂ ਵਿਰੋਧਤਾ ਦੀਆਂ ਗੱਲਾਂ ਕਰਕੇ ਆਪਣੇ ਆਪ ਨੂੰ ਵੱਡਾ ਨਹੀਂ ਕੀਤਾ ਜਾ ਸਕਦਾ।
ਪਰ ਗੁਰਦੀਪ ਜੀ, ਸਵਾਲ ਤਾਂ ਖੜੇ ਹੋ ਗਏ ਨਾ, ਸਵਾਲ ਤਾਂ ਖੜੇ ਹੋ ਗਏ ਲੋਕਾਂ ਦੇ ਮਨਾਂ ਦੇ ਵਿੱਚ ਵੀ।
ਸਵਾਲ ਤਾਂ ਰੋਜ਼ ਖੜੇ ਕਰਦੇ। ਇਹਨਾਂ ਦੇ ਦਿਲ ਤੇ ਲੈਣ ਦੀ ਲੋੜ ਨਹੀਂ ਜੀ। ਇਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਦੀ ਵੀ ਜ਼ਰੂਰਤ ਨਹੀਂ, ਕਿਉਂਕਿ ਇਹ ਸਵਾਲ ਖੜੇ ਕਰੀ ਦਿੱਤੇ ਜਾਣਗੇ। ਪਹਿਲੇ ਜਿਹੜੀਆਂ ਸਵਾਲ ਇਹਨਾਂ ਨੇ ਖੜੇ ਕੀਤੇ ਸੀ, ਉਹਦਾ ਜਵਾਬ ਤਾਂ ਇਹਨਾਂ ਨੇ ਮੰਗਿਆ ਨਹੀਂ।
ਉਹ ਨਵੇਂ ਤੋਂ ਨਵਾਂ ਰੋਜ਼ ਸਵਾਲ ਆ ਜਾਂਦਾ, ਕਦੀ ਕਹਿੰਦੇ ਆਹ ਹੋ ਗਿਆ। ਇਹ ਤਾਂ ਇਹ ਵੀ ਕਹਿੰਦੇ ਸੀਗੇ ਵੀ ਇਹਨਾਂ ਨੇ ਜਦੋਂ ਸੀਐਮ ਸਾਹਿਬ ਨੇ ਗ੍ਰਿਫਤਾਰ ਕੀਤਾ ਸੀ, ਇੱਕ ਬੰਦਾ ਗ੍ਰਿਫਤਾਰ, ਆਪਣਾ ਹੀ ਮੰਤਰੀ ਗ੍ਰਿਫਤਾਰ ਕਰਾਇਆ ਸੀ ਮਿਸਟਰ ਵਿਜੇ ਸਿੰਗਲਾ, ਉਹਨੂੰ ਕਲੀਨ ਚਿੱਟ ਕਿੱਦਾਂ ਦੇਤੀ ਜਿਹਦੇ ਸਬੂਤ ਇਹਨਾਂ ਕੋਲ ਸੀਗੇ? ਇਹਨਾਂ ਦਾ ਕੀ ਹੈ, ਇਹ ਤਾਂ ਰੋਜ਼ ਕੁਛ ਨਾ ਕੁਛ ਝੂਠ ਬੋਲਦੇ ਆ। ਇਹ ਆਪਣੇ ਕਿਸੇ ਨੂੰ ਕਿਸੇ ਨੂੰ ਟਾਰਗੇਟ ਬਣਾ ਕੇ ਆਪਣੇ ਆਪ ਨੂੰ ਵੱਡਾ ਕਰਨਾ ਚਾਹੁੰਦੇ ਆ। ਤੁਸੀਂ ਦੱਸੋ ਵੀ ਨਸ਼ਾ ਖਤਮ ਹੋ ਗਿਆ ਪੰਜਾਬ 'ਚ, ਕਰਪਸ਼ਨ ਖਤਮ ਹੋ ਗਈ ਪੰਜਾਬ 'ਚ, ਗੈਂਗਸਟਰ ਕਲਚਰ ਖਤਮ ਹੋ ਗਿਆ ਪੰਜਾਬ 'ਚ, ਸਾਰੀਆਂ ਚੀਜ਼ਾਂ ਚਾਰ ਚਾਰ ਗੁਣਾ ਵੱਧ ਗਈਆਂ। ਇਹ ਸਿਰਫ ਉਹਨਾਂ ਕੋਲ ਹੁਣ ਅੱਜ ਦੱਸਣ ਨੂੰ ਕੋਈ ਨਹੀਂ, ਉਹਨਾਂ ਨੂੰ ਡਰ ਸਤਾ ਰਿਹਾ।
ਪਰ ਗੁਰਦੀਪ ਜੀ, ਜਿਸ ਤਰੀਕੇ ਨਾਲ ਪਿਛਲੇ ਸਮੇਂ ਦੇ ਵਿੱਚ ਵੇਖਣ ਨੂੰ ਆਇਆ, ਜਿਹੜੇ ਵਿਰੋਧੀ ਨੇ ਉਹ ਇਹ ਸਵਾਲ ਚੁੱਕਦੇ ਨੇ ਕਿ ਆਖਰ ਜਦੋਂ ਵੀ ਕਿਸੇ ਲੀਡਰ ਨੂੰ ਈਡੀ ਦਾ ਡਰ ਹੁੰਦਾ ਹੈ ਜਾਂ ਵਿਜੀਲੈਂਸ ਦਾ ਡਰ ਹੁੰਦਾ ਹੈ, ਉਹ ਭਾਜਪਾ ਵਿੱਚ ਚਲੇ ਜਾਂਦੇ ਆ।
ਤੁਸੀਂ ਇਹ ਦੱਸੋ ਵੀ ਭਾਜਪਾ 'ਚ ਚਲੇ ਜਾਂਦੇ, ਸਰਕਾਰ ਇੱਥੇ ਪੰਜਾਬ 'ਚ ਭਾਜਪਾ ਦੀ ਹੈ? ਸਰਕਾਰ ਆਮ ਆਦਮੀ ਪਾਰਟੀ ਦੀ। ਜੇ ਆਮ ਆਦਮੀ ਪਾਰਟੀ ਨੂੰ ਇੰਨਾ ਡਰ ਲੱਗ ਰਿਹਾ, ਇਹਦਾ ਮਤਲਬ ਕੀ ਹੈ? ਸਰਕਾਰ ਹੋਣ ਦੇ ਬਾਵਜੂਦ ਇਹਨਾਂ ਕੋਲ ਬੰਦੇ ਜਾ ਰਹੇ, ਪਾਵਰ ਇਹਨਾਂ ਕੋਲ ਦਿੱਲੀ 'ਚ ਤਾਂ ਕਹਿੰਦੇ ਸੀ ਪਾਵਰ ਸਾਡੇ ਕੋਲ ਪੂਰੀ ਨਹੀਂ ਹੈ, ਸਾਨੂੰ ਪੂਰਨ ਸਟੇਟ ਚਾਹੀਦੀ, ਤੇ ਪੰਜਾਬ ਦਾ ਪੂਰਨ ਸਟੇਟ ਹੈ ਨਾ, ਫਿਰ ਇੱਥੇ ਡਰ ਕਿਉਂ ਸਤਾ ਰਿਹਾ? ਮੈਂ ਫਿਰ ਦੁਬਾਰਾ ਇੱਕ ਗੱਲ ਰਿਪੀਟ ਕਰ ਰਿਹਾ, ਡਰ ਇਸ ਕਰਕੇ ਸਤਾ ਰਿਹਾ ਕਿਉਂਕਿ ਉਹਨਾਂ ਨੂੰ ਦਿਖ ਰਿਹਾ।
ਗੁਰਦੀਪ ਗੋਸ਼ਾ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਵੀ ਜੁੜ ਚੁੱਕੇ ਨੇ, ਉਹਨਾਂ ਕੋਲ ਵੀ ਚੱਲਦੇ ਹਾਂ ਕਿ ਆਖਰਕਾਰ ਇਲਜ਼ਾਮ ਜਿਹੜੇ ਉਹਨਾਂ ਦੀ ਪਾਰਟੀ ਵੱਲੋਂ ਲਗਾਏ ਗਏ ਨੇ ਤੇ ਗੁਰਦੀਪ ਗੋਸ਼ਾ ਜੀ ਕਹਿ ਰਹੇ ਨੇ ਕਿ ਸਿਰਫ ਭਾਜਪਾ ਕੋਲ ਜਾਂ ਆਮ ਆਦਮੀ ਪਾਰਟੀ ਕੋਲ ਸਿਰਫ ਇਲਜ਼ਾਮਾਂ ਤੋਂ ਬਿਨਾਂ ਹੋਰ ਕੋਈ ਗੱਲਬਾਤ ਨਹੀਂ ਹੈ ਕਰਨ ਲਈ।
ਦੇਖੋ ਮੈਡਮ, ਮੈਂ ਗੋਸ਼ਾ ਜੀ ਦੀ ਗੱਲ ਸੁਣ ਰਿਹਾ ਸੀ, ਬਟ ਮੈਨੂੰ ਬੜੇ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਵੀ ਗੋਸ਼ਾ ਜੀ ਕਿਹੜੀ ਰਾਜਨੀਤੀ ਨੂੰ ਪ੍ਰਮੋਟ ਕਰ ਰਹੇ ਔਰ ਬੀਜੇਪੀ ਕਿਹੜੀ ਰਾਜਨੀਤੀ ਨੂੰ ਪ੍ਰਮੋਟ ਕਰ ਰਹੀ ਹੈ। ਇੱਕ MLA Aam Aadmi party ਦਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਵੀ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਹਰਿਆਣਾ ਦੇ, ਉਹ ਬੰਦ ਕਮਰਾ ਮੀਟਿੰਗ ਕਰਨ ਵਾਸਤੇ ਕਿਸੇ ਬੰਦੇ ਨੂੰ ਸਾਡੇ ਕੋਲ ਭੇਜਦੇ ਨੇ ਔਰ ਉਹ ਕਹਿੰਦੇ ਨੇ ਵੀ ਜੋ ਤੁਹਾਡੀਆਂ ਡਿਮਾਂਡ ਆ ਉਹ ਪੂਰੀ ਹੋਊਗੀ, ਬੀਜੇਪੀ ਨੂੰ ਸੰਗਰੂਰ 'ਚ ਤੁਸੀਂ ਤਕੜਾ ਕਰੋ ਔਰ ਅਸੀਂ ਤੁਹਾਨੂੰ ਅੱਗੇ ਟਿਕਟ ਦੇਵਾਂਗੇ। ਔਰ ਇਹ ਕੋਈ ਅੱਜ ਦੀ ਹੈ ਨਵੀਂ ਗੱਲ ਨਹੀਂ ਹੈ। ਅਗਰ ਤੁਸੀਂ ਬੀਜੇਪੀ ਦਾ ਆਪਰੇਸ਼ਨ ਲੋਟਸ ਤੁਸੀਂ ਦੇਖ ਲਓ, ਇਹ ਇਕੱਲੀ ਪੰਜਾਬ ਦੀ ਗੱਲ ਨਹੀਂ, ਚਾਹੇ ਗੋਆ ਹੋਵੇ, ਚਾਹੇ ਮਹਾਰਾਸ਼ਟਰ ਹੋਵੇ, ਚਾਹੇ ਹੋਰ ਵੱਖ-ਵੱਖ ਰਾਜ ਹੋਣ, ਉਹਨਾਂ ਦੇ ਵਿੱਚ ਆਪਰੇਸ਼ਨ ਲੋਟਸ ਕਰਕੇ ਇਹਨਾਂ ਨੇ ਸਰਕਾਰਾਂ ਬਣਾਈਆਂ ਵੀ ਨੇ ਔਰ ਜੋ ਚੱਲਦੀਆਂ ਹੋਈਆਂ ਜਿਹੜੀਆਂ ਲੋਕਾਂ ਦੀ ਚੁਣੀਆਂ ਹੋਈਆਂ ਸਰਕਾਰਾਂ ਨੇ, ਚਾਹੇ ਮੱਧ ਪ੍ਰਦੇਸ਼ ਹੋਵੇ, ਉਹਨਾਂ 'ਚ ਸਰਕਾਰਾਂ ਗਿਰਾ ਕੇ ਇਹ ਇਹਨਾਂ ਨੂੰ ਇੱਕ ਆਪਰੇਸ਼ਨ ਲੋਟਸ ਦਾ ਜਿਹੜਾ ਇੱਕ ਟ੍ਰੈਂਡ ਹੈ, ਇਹ ਇਹਨਾਂ ਨੇ ਵੱਖ-ਵੱਖ ਸਰਕਾਰਾਂ ਜਿਹੜੀਆਂ ਨੇ ਗਿਰਾਈਆਂ ਨੇ।
ਜੀ।
ਸੋ ਇਹਨਾਂ ਲਈ ਇਹ ਗੱਲ ਕੋਈ ਨਵੀਂ ਨਹੀਂ ਹੈ।
ਵਨੀਤ ਜੀ, ਗੋਸ਼ਾ ਜੀ ਸਬੂਤ ਮੰਗ ਰਹੇ ਨੇ ਕਿ ਆਖਰਕਾਰ ਸਬੂਤ ਕੀ ਹੈ?
ਪਰ ਦੇਖੋ ਏਦਾਂ ਮੈਡਮ, ਜਿਹੜੀ ਅੱਜ ਐਲੀਗੇਸ਼ਨ ਸਾਡੇ ਵੱਲੋਂ ਲਾਏ ਗਏ ਨੇ ਉਹ ਬੜੀ ਜਲਦੀ ਜਨਤਕ ਵੀ ਕਰੇ ਜਾਣਗੇ ਔਰ ਉਹ ਕਹਿ ਰਹੇ ਨੇ ਵੀ ਜਿਹੜਾ ਕੋਈ ਵਿੱਚ ਬੰਦਾ, ਕੋਈ ਮੋਹਤਬਰ ਬੰਦਾ ਜਿਹੜਾ ਇਹ ਚੀਜ਼ਾਂ ਨੂੰ ਲੈ ਕੇ ਉਹਨਾਂ ਦਾ ਸੁਨੇਹਾ ਲੈ ਕੇ ਆਇਆ ਸੀ, ਉਹਨਾਂ ਨੂੰ ਵੀ ਜਿਹੜਾ ਹੈ ਉਹ ਅੱਗੇ ਬੜੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਉਹਨੂੰ ਵੀ ਬੇਨਕਾਬ ਜਿਹੜਾ ਅੱਗੇ ਕਰਿਆ ਜਾਊਗਾ। ਪਰ ਮੈਂ ਇਹਦੇ 'ਚ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਬੀਜੇਪੀ ਦੀ ਕੋਈ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ, ਪਰ ਇਹ ਹੈ ਵੀ ਇਸ ਵਾਰੀ ਇਹਨਾਂ ਦਾ ਪਾਲਾ ਆਮ ਆਦਮੀ ਪਾਰਟੀ ਦੇ ਵਰਕਰਾਂ, ਲੀਡਰਾਂ ਔਰ MLA ਨਾਲ ਪਿਆ, ਜਿਹੜੇ ਨਾ ਪਹਿਲਾਂ ਵਿਕੇ, ਨਾ ਅੱਜ ਵਿਕੇ, ਨਾ ਦਿੱਲੀ 'ਚ ਕਦੀ ਵਿਕੇ, ਉਹ ਨਾ ਉਹਨਾਂ ਨੇ ਕਦੀ ਵਿਕਣਾ।
ਵਨੀਤ ਜੀ, ਇੱਕ ਸਵਾਲ ਹੋਰ ਹੈ ਕਿ ਜਿਹੜਾ ਵਿੱਚ ਵਿਚੋਲੀਆ ਬਣਿਆ ਹੈ ਬੰਦਾ, ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੈ ਜਾਂ ਫਿਰ ਕੋਈ ਪੰਜਾਬ ਦਾ ਕੋਈ ਵਿਅਕਤੀ ਹੈ, ਨਾਮਵਰ ਵਿਅਕਤੀ ਹੈ ਕੋਈ?
ਦੇਖੋ, ਪੰਜਾਬ ਦਾ ਨਾਮਵਰ ਵਿਅਕਤੀ ਹੈ, ਜਿਹੜੇ ਵਿੱਚ ਪੈ ਕੇ ਜਿਨ੍ਹਾਂ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕਰੀ ਔਰ ਕੈਟਾਗਰੀ ਕਦੀ ਕਿਹਾ ਵੀ ਤੁਹਾਡੀ ਕੋਈ ਡਿਮਾਂਡ ਹੈ ਤਾਂ ਸਾਨੂੰ ਤੁਸੀਂ ਦੱਸੋ, ਤੁਹਾਡੀ ਡਿਮਾਂਡ ਜਿਹੜੀ ਅਸੀਂ ਪੂਰੀ ਕਰਾਂਗੇ। ਔਰ ਨਾਇਬ ਸੈਣੀ ਜੀ ਦਾ ਬਕਾਇਦਾ ਤੌਰ ਤੇ ਉਹ ਨਾਮ ਲੈ ਕੇ ਕਹਿ ਰਹੇ ਨੇ ਬੰਦ ਕਮਰਾ ਮੀਟਿੰਗ ਕਰਨਾ ਚਾਹੁੰਦੇ। ਇਹ 'ਚ ਦੇਖੋ ਜੱਗ ਜ਼ਾਹਿਰ ਹੈ। ਔਰ ਮੈਂ ਫੇਰ ਅੱਜ ਤੁਹਾਨੂੰ ਔਰ ਤੁਹਾਡੇ ਸਰੋਤਾਂ ਨੂੰ ਦੱਸਣਾ ਚਾਹੁੰਦਾ, ਇਹ ਕੋਈ ਨਵੀਂ ਗੱਲ ਨਹੀਂ। ਇਹ ਬੀਜੇਪੀ ਦਾ ਆਪਰੇਟਸ ਲੋਟਸ ਆਪਾਂ ਬਹੁਤ ਵੱਖ-ਵੱਖ ਸਟੇਟਾਂ 'ਚ ਦੇਖਿਆ ਵੀ ਔਰ ਦੇਖਿਆ ਵੀ ਇਹ ਕਿਵੇਂ ਚੁਣੀ ਹੋਈ ਸਰਕਾਰਾਂ ਨੂੰ ਇਹ ਗਿਰਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਨੂੰ ਤਾਂ ਲੋਕੀ ਪਸੰਦ ਨਹੀਂ ਕਰਦੇ।
ਵਨੀਤ ਜੀ, ਹੁਣ ਗੁਰਦੀਪ ਜੀ ਕੋਲ ਜਾਂਦੇ ਹਾਂ। ਗੁਰਦੀਪ ਜੀ, ਇਹ ਤਾਂ ਸਾਫ਼-ਸਾਫ਼ ਕਹਿ ਰਹੇ ਨੇ ਕਿ ਨਾਮ ਲੈ ਕੇ ਗੱਲ ਕੀਤੀ ਗਈ ਹੈ ਹਰਿਆਣਾ ਦੇ ਮੁੱਖ ਮੰਤਰੀ ਦਾ।
ਦੇਖੋ, ਆਮ ਆਦਮੀ ਪਾਰਟੀ ਜੇ ਝੂਠ ਦੀ PhD ਕਰਨੀ ਹੋਵੇ ਤੇ ਉਹਦੇ ਜਿਹੜੇ ਚਾਂਸਲਰ ਹੈ ਉਹ ਬਣ ਸਕਦੇ ਆ ਅਰਵਿੰਦ ਕੇਜਰੀਵਾਲ ਸਾਹਿਬ। ਜਿੱਦਾਂ ਦੇ ਕੋਕੋ ਉੱਦਾਂ ਦੇ ਕੋਕੋ ਦੇ ਬੱਚੇ, ਮਤਲਬ ਬਗੈਰ ਗੱਲ ਤੋਂ ਝੂਠੇ ਇਲਜ਼ਾਮ ਲਗਾਣੇ ਆਮ ਆਦਮੀ ਪਾਰਟੀ ਦੀ ਰਵਾਇਤ ਬਣ ਚੁੱਕੀ ਹੈ। ਮੈਂ ਫਿਰ ਕਹਿ ਰਿਹਾ, ਵਿਜੇ ਸਿੰਗਲੇ ਨੂੰ ਇਹਨਾਂ ਨੇ ਗ੍ਰਿਫਤਾਰ ਖੁਦ ਕੀਤਾ ਸੀ, ਉਹਨੂੰ ਕਲੀਨ ਚਿੱਟ ਕਿੱਦਾਂ ਮਿਲ ਗਈ ਜਦ ਭਗਵੰਤ ਮਾਨ ਨੇ ਖੁਦ ਕਿਹਾ ਸੀ ਮੇਰੇ ਕੋਲ ਸਬੂਤ ਹੈਗੇ ਆ।
ਗੋਸ਼ਾ ਜੀ, ਆਪਾਂ ਇਸੇ ਮੁੱਦੇ ਤੇ ਰਹੀਏ ਜਿਸ ਮੁੱਦੇ ਤੇ ਆਪਾਂ ਗੱਲ ਕਰ ਰਹੇ ਹਾਂ।
ਇੱਕ ਮਿੰਟ ਜੀ, ਇੱਕ ਮਿੰਟ, ਤੁਸੀਂ ਵਿੱਚ ਬੋਲੇ, ਮੈਂ ਤੁਹਾਡਾ ਬੋਲਿਆ, ਮੈਂ ਤੁਹਾਡੇ ਵਿੱਚ ਬੋਲਿਆ?
ਹਾਂ, ਫਿਰ ਆਪਾਂ ਉਹਨੂੰ ਭਟਕਾਈਏ ਨਾ ਜਿਸ ਗੱਲ ਤੇ, ਉਸ ਮੁੱਦੇ ਤੇ ਰਹੀਏ sir.
ਮੈਂ let me finish. ਗੱਲ ਸੁਣੋ ਜੀ, ਤੁਸੀਂ ਵਿਜੇ ਸਿੰਗਲਾ ਜੀ ਦੇ ਸਬੂਤ ਕਿੱਥੇ ਹੈ? ਦੇ ਤੇ 2 ਸਾਲ ਪਹਿਲਾਂ ਤੁਸੀਂ ਲੋਟਸ ਦੀ ਗੱਲ ਕੀਤੀ ਸੀ, ਉਹਦੇ ਸਬੂਤ ਦੇ ਤੇ, ਹੁਣ ਕਿੱਥੋਂ ਤੁਸੀਂ ਸਬੂਤ ਦੇ ਦੋਗੇ? ਝੂਠੀ ਸਰਕਾਰ, ਝੂਠੇ ਬੰਦੇ ਗੱਲ ਕਰਦੇ ਜਿਹੜੇ ਜ਼ਮਾਨਤਾਂ ਤੇ ਬਰੀ ਆ ਕਰਪਸ਼ਨ ਦੇ ਵਿੱਚ, ਚਾਹੇ ਇਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਹੋਣ, ਸਤਿੰਦਰ ਜੈਨ ਜੀ ਹੋਣ। ਹੁਣ ਇਹ ਦੱਸੋ, ਸਾਮ ਦਾਮ ਦੰਡ ਭੇਦ ਦੀ ਮਿਸਟਰ ਸਿਸੋਦੀਆ ਜੀ ਨੇ ਗੱਲ ਕੀਤੀ ਸੀ, ਸਾਮ ਦਾਮ ਦੰਡ ਭੇਦ ਕੀ ਹੁੰਦਾ ਦੱਸੋ? ਵੀ ਮਤਲਬ ਧੱਕਾ ਕਰੋ। ਦੇਖਿਆ ਨਹੀਂ ਤੁਸੀਂ ਇਲੈਕਸ਼ਨਾਂ 'ਚ ਧੱਕਾ ਕਿੱਦਾਂ ਗੋਲੂ ਜਿਹਾ ਇਹਨਾਂ ਦਾ ਕਾਗਜ਼ ਲੈ ਕੇ ਭੱਜ ਰਿਹਾ, ਕਿਸ ਤਰ੍ਹਾਂ ਇਹਨਾਂ ਨੇ ਪੱਗਾਂ ਉਛਾਲੀਆਂ, ਕਿਸ ਤਰ੍ਹਾਂ ਕਿਹਾ ਵੀ ਪੱਗਾਂ 'ਚ ਕਿੱਲ ਨਹੀਂ ਲੱਗੇ ਹੁੰਦੇ, ਕਿਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ?
ਦੇਖੋ ਏਦਾਂ ਹੈ, ਦੇਖੋ
ਇਹ ਗੱਲਾਂ ਕਰ ਰਹੇ ਆ, ਇਹ ਪੰਜਾਬ ਦੀਆਂ ਗੱਲਾਂ ਕਰ ਰਹੇ ਹੋ। ਇੱਕ ਮਿੰਟ ਜੀ, ਇੱਕ ਮਿੰਟ ਰੁਕ ਜਾਓ।
ਮੈਂ ਪੰਜਾਬ
ਵਨੀਤ ਜੀ, ਇੱਕ ਮਿੰਟ।
ਮੈਂ ਤੁਹਾਨੂੰ ਬੋਲਿਆ, ਮੈਂ ਤੁਹਾਡੇ ਵਿੱਚ ਜਦੋਂ ਤੁਸੀਂ ਪੰਜਾਬ ਦੀਆਂ ਗੱਲਾਂ, ਤੁਸੀਂ ਪੰਜਾਬ ਦੀਆਂ ਗੱਲਾਂ ਕਰੋਗੇ, ਜਿਹੜੇ ਪੰਜਾਬ ਦੇ ਲੋਕਾਂ ਦੀਆਂ ਇੱਜ਼ਤਾਂ ਉਛਾਲ ਰਹੇ ਹੋ, ਤੁਸੀਂ ਗੱਲਾਂ ਕਰੋਗੇ?
ਚਲੋ ਗੁਰਦੀਪ ਜੀ, ਹੁਣ ਆਪਾਂ ਜਵਾਬ ਲੈ ਲਈਏ।
ਰੋਜ਼ ਪੁੱਤ ਮਾਰ ਰਹੇ ਪੰਜਾਬ ਦੇ, ਉਹ ਤੁਸੀਂ ਗੱਲਾਂ ਕਰੋਗੇ?
ਵਨੀਤ ਜੀ, ਸਿੱਧਾ ਸਿੱਧਾ ਇਲਜ਼ਾਮ ਲਗਾਇਆ ਜਾ ਰਿਹਾ ਹੈ।
ਮੈਡਮ, ਬੀਜੇਪੀ ਉਹ ਬੀਜੇਪੀ ਪਾਰਟੀ ਹੈ
ਤੁਸੀਂ ਇਲਜ਼ਾਮ 'ਚ ਗੱਲਾਂ ਕਰੋਗੇ? ਹੈਗੇ ਰੋਜ਼ ਬੰਦੇ ਮਰ ਰਹੇ ਆ,
ਗੋਸ਼ਾ ਜੀ,
ਜਿਹੜੀ ਪੰਜਾਬ ਦੇ
ਰੋਜ਼
ਇੱਕ ਮਿੰਟ, ਹੁਣ ਆਪਾਂ ਜਵਾਬ ਲੈ
ਪਾਣੀਆਂ ਤੇ
ਬੰਦੇ ਮਰ ਰਹੇ, ਉੱਤੇ ਗੱਲ
ਲਈਏ।
ਅੱਖ ਰੱਖਦੀ ਹੈ।
ਕਰੋ।
ਉਹ ਸੁਣ ਤਾਂ ਲਓ,
ਰੋਜ਼ ਨੌਜਵਾਨ ਮਰ ਰਹੇ ਆ।
ਬੀਜੇਪੀ ਉਹ ਪਾਰਟੀ ਹੈ ਜਿਹੜੇ ਪੰਜਾਬ ਦੇ ਪਾਣੀਆਂ ਤੇ ਡਾਕਾ ਲੈਣਾ ਚਾਹੁੰਦੀ ਹੈ, ਪੰਜਾਬ ਦੀ ਯੂਨੀਵਰਸਿਟੀ ਨੂੰ ਖੋਹਣਾ ਚਾਹੁੰਦੀ ਹੈ ਔਰ ਪੰਜਾਬ ਦੇ ਵੱਖ-ਵੱਖ ਮੁੱਦਿਆਂ, ਚਾਹੇ BBMB ਹੋਵੇ ਜਾਂ ਵੱਖ-ਵੱਖ ਮੁੱਦਿਆਂ ਤੇ, ਔਰ ਕਿਸਾਨ ਜਿਹੜੇ ਤਿੰਨ ਕਾਲੇ ਕਾਨੂੰਨ ਅਗਰ ਆਪਾਂ ਦੇਖੀਏ ਜਿਹੜੇ ਪਹਿਲਾਂ ਆਏ ਔਰ ਵਾਪਸ ਲੈਣੇ ਪਏ ਮੋਦੀ ਸਾਹਿਬ ਨੂੰ, ਔਰ ਅੱਜ ਵੀ ਬੈਕਡੋਰ ਐਂਟਰੀ ਜਿਹੜੀ ਹੈ ਉਹ ਕਿਸਾਨਾਂ ਤੇ ਮਾਰੂ ਨੀਤੀ ਜਿਹੜੀ ਹੈ ਮੋਦੀ ਸਰਕਾਰ ਲੈ ਕੇ, ਸੋ ਉਹ ਪੰਜਾਬ ਦੇ ਹਮਾਇਤੀ ਨਹੀਂ ਹੈਗੇ ਸੀ, ਨਾ ਹੈਗੇ, ਨਾ ਲੋਕਾਂ ਨੇ ਉਹਨੂੰ ਕਦੀ ਮੂੰਹ ਲਾਇਆ, ਨਾ ਅੱਗੇ ਕਦੀ ਮੂੰਹ ਲਾਣਗੇ।
ਇੱਕ ਮਿੰਟ ਜੀ, ਇੱਕ ਮਿੰਟ, ਇਹਦਾ ਜਵਾਬ ਲੈਂਦੇ ਦਿਓ
ਅੱਜ ਗੱਲ ਇਹ ਹੋ ਰਹੀ ਹੈ ਵੀ ਇੱਕ ਚੁਣੀ ਹੋਈ ਸਰਕਾਰ ਨੂੰ ਗਿਰਾਉਣਾ ਮੈਡਮ ਇਹ ਬਹੁਤ ਵੱਡਾ ਡੈਮੋਕ੍ਰੇਸੀ ਦਾ ਘਾਣ। ਅੱਜ ਆਪਾਂ ਕਹਿੰਦੇ ਹਾਂ ਲੋਕਾਂ ਨੂੰ ਵੀ ਆਪਣਾ ਜਿਹੜਾ ਦੇਸ਼ ਆ ਉਹ ਡੈਮੋਕ੍ਰੇਸੀ ਦਾ ਸਰਮੌਰ ਹੈ ਔਰ ਪੂਰੇ ਦੇਸ਼ ਦੇ ਵਿੱਚ ਮਸ਼ਹੂਰ ਆ। ਅੱਜ ਆਪਾਂ ਕਿੱਥੇ ਰਾਜਨੀਤੀ ਕਰ ਰਹੇ ਹਾਂ? ਔਰ ਮੈਂ ਗੋਸ਼ਾ ਜੀ ਨੂੰ ਪੁੱਛਣਾ ਚਾਹੁੰਦਾ, ਗੋਸ਼ਾ ਜੀ ਤੁਸੀਂ ਐਲੀਗੇਸ਼ਨ ਦੀ ਗੱਲ ਕਰਦੇ ਹੋ, ਮੈਂ ਪੁੱਛਣਾ ਚਾਹੁੰਦਾ ਗੋਆ ਸਰਕਾਰ ਕਿਵੇਂ ਗਿਰ ਗਈ, ਮੱਧ ਪ੍ਰਦੇਸ਼ ਕਿਵੇਂ ਗਿਰ ਗਈ?
ਮੈਨੂੰ, ਤੁਸੀਂ ਵਿਜੇ ਸਿੰਗਲਾ ਜੀ ਦਾ ਜਵਾਬ ਤਾਂ ਦੇ ਦਿਓ।
ਨਹੀਂ, ਵਿਜੇ, ਦੇਖੋ ਮੇਰੀ ਗੱਲ ਨਹੀਂ ਸਮਝਦੇ।
ਵਿਜੇ ਸਿੰਗਲਾ ਜੀ ਦਾ ਜਵਾਬ ਦੇ ਦਿਓ, ਕਰਪਟ ਹੈਗੇ ਸੀ ਕਿ ਨਹੀਂ?
ਆਪਾਂ ਜਿਸ ਮੁੱਦੇ ਤੇ ਗੋਸ਼ਾ ਜੀ ਗੱਲ ਸੁਣੋ, ਗੋਸ਼ਾ ਜੀ ਜਿਸ ਮੁੱਦੇ ਤੇ ਆਪਾਂ ਗੱਲ ਕਰਦੇ ਉਸ ਮੁੱਦੇ ਤੁਹਾਡੇ ਕੋਲ ਜਵਾਬ ਹੀ ਕੋਈ ਨਹੀਂ।
ਭਗਵੰਤ ਮਾਨ ਜੀ ਝੂਠੇ ਕਿ ਤੁਸੀਂ ਸੱਚੇ ਹੋ, ਇਹ ਤਾਂ ਦੱਸ ਦਿਓ, ਦੱਸ ਤਾਂ ਦਿਓ ਨਾ, ਜਵਾਬ ਦੇ ਦਿਓ ਨਾ। ਮੈਂ ਕੀ ਕਹਿ ਰਿਹਾ, ਵਿਜੇ ਸਿੰਗਲਾ ਜੀ ਦਾ ਕੋਈ ਜਵਾਬ ਹੈਗਾ ਤੁਹਾਡੇ ਕੋਲ?
ਤੁਹਾਡਾ ਇੱਕ ਸੀਐਮ ਲੈਵਲ ਦਾ ਬੰਦਾ, ਤੁਹਾਡਾ ਇੱਕ
ਤੁਸੀਂ ਝੂਠੇ ਹੋ ਕਿ ਭਗਵੰਤ ਮਾਨ ਝੂਠਾ ਹੈ?
ਗੁਰਦੀਪ ਜੀ, ਵਨੀਤ ਜੀ, ਇਸ ਤਰੀਕੇ ਨਾਲ ਕਿਸੇ
ਸੀਐਮ,
ਕੋਈ ਤਾਂ ਝੂਠਾ ਹੋਏਗਾ।
ਮਸਲੇ ਦਾ ਹੱਲ ਨਹੀਂ ਹੁੰਦਾ, ਕਿਉਂਕਿ ਜਨਤਾ ਜਵਾਬ ਮੰਗਦੀ ਹੈ। ਇੱਕ ਪਾਸੇ ਸਬੂਤ
ਜਵਾਬ ਮੰਗਦੀ ਆ
ਬਿਲਕੁਲ ਠੀਕ
ਮੰਗੇ ਜਾ ਰਹੇ ਨੇ, ਦੂਸਰੇ ਪਾਸੇ ਪੰਜਾਬ ਦੇ ਲੋਕ ਜਵਾਬ ਮੰਗ ਰਹੇ ਨੇ।
ਅੱਜ। ਆ ਇਹ ਗੱਲ ਕਰਦੇ ਗੋਆ ਦੀ, ਸੁਣ ਲਓ, ਇਹ ਗੱਲ
ਸੋ
ਮੈਡਮ ਜੀ, ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਇਹ ਕੰਡੈਮਡ ਕਰਨ ਸੀਐਮ ਜਿਹੜੇ ਸੀਐਮ ਸੈਣੀ ਸਾਹਿਬ ਨੇ।
ਕਰਦੇ ਗੋਆ ਦੀ, ਇਹ ਗੱਲ ਕਰਦੇ ਐਮਪੀ ਦੀ, ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ ਕਿ ਪੰਜਾਬ 'ਚ ਕੀ ਹਾਲਾਤ ਬਣ ਗਏ ਆ?
ਦੇਖੋ ਅਸੀਂ ਐਲੀਗੇਸ਼ਨ ਅਗਰ ਅਸੀਂ ਕੋਈ ਚੀਜ਼ ਕਹਿ ਰਹੇ ਹਾਂ ਸਾਡੇ ਨਾਲ ਵਾਪਰੀ ਆ, ਤਾਂ ਇਹਨਾਂ ਦੇ ਸੀਐਮ ਆ ਕੇ
ਜਿਹੜੇ ਸਟੇਟ 'ਚ ਇਹਨਾਂ ਨੂੰ ਚੁਣ ਕੇ ਭੇਜਿਆ, ਉਹ ਕਿਉਂ ਨਹੀਂ ਗੱਲ ਕਰਦੇ? ਉਹਦਾ ਜਵਾਬ ਤਾਂ ਦੇਣ ਨਾ, ਲੋਕੀ ਜਵਾਬ ਮੰਗਦੇ ਆ।
ਵਨੀਤ ਜੀ, ਇੱਕ
ਅੱਜ ਪੰਜਾਬ ਦੇ
ਕੰਡੈਮ ਕਰਨ।
ਮਿੰਟ
ਵੀ ਅਸੀਂ ਗਲਤ
ਹੱਥਾਂ 'ਚ ਜਵਾਬ ਦੇਣਾ ਪਊਗਾ,
ਗੋਸ਼ਾ ਜੀ,
ਬੋਲ ਰਹੇ ਹਾਂ।
ਡਲੇ ਪੈਣਗੇ ਇਹਨਾਂ ਨੂੰ।
ਗੋਸ਼ਾ ਜੀ, ਤੁਹਾਡੇ ਤੋਂ ਸਵਾਲ ਹੈ ਕਿ ਤੁਹਾਡੀ ਪਾਰਟੀ ਨੇ ਅਪਰੋਚ ਕੀਤਾ ਜਾਂ ਫਿਰ ਨਹੀਂ ਕੀਤਾ?
ਦੇਖੋ, ਇਹ ਗੱਲ ਮੈਂ ਕਹਿ ਰਿਹਾ, ਇਹ ਤੇ ਝੂਠੀ ਪਾਰਟੀ ਹੈ, ਇਹਨਾਂ ਤੇ ਸੀਰੀਅਸ ਨਾ ਲਿਆ ਕਰੋ। ਹੁਣ ਇਹਨਾਂ ਜਨਤਾ ਨੇ ਇਹਨਾਂ ਨੂੰ ਜਵਾਬ ਦੇ ਦੇਣਾ, ਆ ਗਿਆ ਹੁਣ ਟਾਈਮ ਜਵਾਬ ਦੇਣ ਦਾ, ਉਹ ਜਵਾਬ ਦੇਣ ਦਾ ਟਾਈਮ ਹੈ। ਇਸ
ਗੋਸ਼ਾ ਜੀ,
ਸਰ ਸਵਾਲ
ਕਰਕੇ ਇਹਨਾਂ ਨੂੰ ਕੰਧ
ਜਿੰਨੇ ਕੁ ਤੁਹਾਡੀ
ਇੰਨਾ, ਸਵਾਲ ਸਿੱਧਾ ਹੈ ਤਾਂ ਜਵਾਬ ਵੀ ਸਿੱਧਾ, ਹਾਂ
ਤੇ ਲਿਖਿਆ ਪੜ੍ਹ ਰਹੇ ਆ, ਇਹ ਕੰਧ ਤੇ ਲਿਖਿਆ ਪੜ੍ਹ
ਪਾਰਟੀ
ਜਾਂ ਨਾ।
ਰਹੇ ਵੀ ਇਹਨਾਂ ਨੂੰ ਪਤਾ ਹੁਣ ਲੋਕਾਂ ਨੇ ਡਲੇ ਮਾਰਨੇ, ਜਿਹੜੇ ਡਲੇ ਅਸੀਂ ਲੋਕਾਂ ਨੂੰ ਮਰਵਾਉਂਦੇ ਸੀ।
ਨੂੰ ਲੋਕੀ ਪੰਜਾਬੀ ਮੂੰਹ ਲਾਉਂਦੇ ਹੋ, ਸਭ ਨੂੰ ਪਤਾ ਹੈ। ਤੁਸੀਂ ਇਹ ਸ਼ੜਯੰਤਰ ਤੁਹਾਡੇ ਜਿਹੜੇ ਬਾਕੀ ਸਟੇਟਾਂ ਚੱਲ ਗਏ, ਪੰਜਾਬ 'ਚ ਨਹੀਂ ਚੱਲੇ ਗੋਸ਼ਾ ਜੀ,
ਕਹਿ ਤਾਂ ਰਿਹਾ, ਜਦੋਂ
ਗੋਸ਼ਾ ਜੀ, ਗੋਸ਼ਾ
ਬਿਲਕੁਲ ਨਹੀਂ ਚੱਲਣੇ।
ਭਗਵੰਤ ਮਾਨ ਜੀ ਕਹਿੰਦੇ ਸੀ ਡਲੇ ਪੈਣਗੇ ਡਲੇ,
ਜੀ, ਸਵਾਲ ਸਿੱਧਾ ਵਨੀਤ ਜੀ,
ਲੋਕੀ ਭਲੀ ਭਾਂਤੀ ਜਾਣਦੇ ਨੇ ਵੀ ਬੀਜੇਪੀ ਦੀ ਸਰਕਾਰ ਸਿਰਫ ਅਡਾਨੀ ਅੰਬਾਨੀ ਦੀ ਹਿੱਤਾਂ ਦੀ ਸਰਕਾਰ ਆ ਔਰ ਅੱਜ ਦੀ
ਹੁਣ ਡਲਿਆਂ ਦੀ ਵਾਰੀ ਆ ਗਈ ਤੁਹਾਡੀ।
ਵਨੀਤ ਜੀ, ਵਨੀਤ ਜੀ, ਇੱਕ ਮਿੰਟ।
ਡੇਟ 'ਚ ਅਮਰੀਕਾ ਦੇ ਕੋਲ ਗੋਡੇ ਟੇਕ ਕੇ ਆਈ।
ਗੋਸ਼ਾ ਜੀ, ਜਵਾਬ, ਸਵਾਲ ਸਿੱਧਾ ਸੀ ਤੇ ਜਵਾਬ ਸਿੱਧਾ, ਹਾਂ ਜਾਂ ਫਿਰ ਨਾ।
ਗੱਲ ਕਹਿ ਰਿਹਾ ਜੀ, ਝੂਠੀ ਪਾਰਟੀ ਹੈ, ਸਾਡੀ ਪਾਰਟੀ ਕਦਰਾਂ ਤੇ ਕੀਮਤਾਂ ਨਾਲ ਚੱਲਦੀ ਹੈ, ਇਹਨਾਂ ਦੀ ਪਾਰਟੀ ਸਿਰਫ ਝੂਠ ਦੇ ਆਧਾਰ ਤੇ ਚੱਲਦੀ ਹੈ।
ਮੈਡਮ, ਜਵਾਬ ਹੈ ਹੀ ਨਹੀਂ ਇਹਨਾਂ ਕੋਲ। ਝੂਠੀ ਪਾਰਟੀ ਅਸੀਂ ਕਹਿ ਰਹੇ ਹਾਂ, ਤੁਸੀਂ ਤੁਹਾਡੇ ਸੀਐਮ ਸਾਹਿਬ ਆ ਕੇ ਕੰਡੈਮ ਕਰਨ, ਤੁਹਾਡੇ ਸੀਐਮ ਸਾਹਿਬ ਆ ਕੇ, ਬੀਜੇਪੀ ਦੇ ਸੀਐਮ ਸਾਹਿਬ ਆ ਕੇ ਕੰਡੈਮ ਕਰਨ ਹਰਿਆਣਾ ਦੇ ਵੀ ਅਸੀਂ ਗਲਤ ਬੋਲ ਰਹੇ ਹਾਂ।
ਅੱਜ ਦੱਸਣ ਦੀ ਜ਼ਰੂਰਤ ਨਹੀਂ, ਤਾਂ ਹੀ ਤਾਂ ਇਹਨਾਂ ਨੂੰ ਦਿੱਲੀ 'ਚ ਲੋਕਾਂ ਨੇ ਕੱਢਤਾ, ਦਿੱਲੀ ਕੱਢਤਾ। ਹੁਣ ਡਲੇ ਪੈਣ ਦੀ ਵਾਰੀ ਹੈ ਮੈਡਮ, ਹੁਣ ਇਹਨਾਂ ਨੂੰ ਡਲੇ ਪੈਣ ਦੀ ਵਾਰੀ ਜਿਹੜੇ ਲੋਕਾਂ ਨੂੰ ਡਲੇ ਮਾਰਦੇ ਸੀ।
ਵਨੀਤ ਜੀ, ਵਨੀਤ ਜੀ, ਜਿਸ ਤਰੀਕੇ ਨਾਲ ਸਬੂਤ ਮੰਗ, ਜੇ ਜ਼ਰੂਰਤ ਪਈ ਤਾਂ ਸਬੂਤ ਤੁਸੀਂ ਕਿਵੇਂ ਪੇਸ਼ ਕਰੋਗੇ?
ਮੈਡਮ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਭ ਕੁਝ ਮਿਲ ਜੂਗਾ, ਸਭ ਕੁਝ ਮਿਲ ਜੂਗਾ, ਸਭ ਕੁਝ ਮਿਲ ਜੂਗਾ।
ਇਹਨਾਂ ਕੋਲ ਸਬੂਤ ਹੋਊਗਾ ਤਾਂ ਪੇਸ਼ ਕਰਨਗੇ। ਇਹਨਾਂ ਨੂੰ ਝੂਠ ਬੋਲਣ ਦੀ ਆਦਤ ਹੈ। ਇਹਨਾਂ ਨੇ ਇੱਕ ਬਿਕਰਮ ਸਿੰਘ ਮਜੀਠੀਆ ਤੋਂ ਮਾਫੀ ਕਿੰਨੇ ਮੰਗੀ ਸੀ? ਉਹਦੇ ਵੀ ਸਬੂਤ ਇਹਨਾਂ ਕੋਲ ਹੈਗੇ ਸੀ।
ਦੇਖੋ ਮੇਰੀ ਨਾ, ਮੈਂ ਤੁਹਾਨੂੰ ਮੈਡਮ ਜੀ ਇੱਕ ਨਾ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਵੀ ਗੋਸ਼ਾ ਜੀ, ਜਿਸ ਮੁੱਦੇ ਤੇ ਗੱਲ ਕਰਦੇ ਹੋ ਉਸ ਮੁੱਦੇ ਤੇ ਰਹੋ।
ਇਹ ਤਾਂ ਰੋਜ਼ ਮਾਫੀਆਂ ਮੰਗਦੇ ਆ। ਅਡਾਨੀ ਸਾਹਿਬ ਤੋਂ ਮਾਫੀ ਕਿੰਨੇ ਮੰਗੀ ਹੈ? ਅੰਬਾਨੀ ਸਾਹਿਬ ਤੋਂ ਮਾਫੀ
ਕਿਉਂ ਭੱਜਦੇ ਹੋ?
ਗੋਸ਼ਾ ਜੀ,
ਕੇਜਰੀਵਾਲ ਸਾਹਿਬ ਨੇ ਕਿਉਂ ਮੰਗੀ? ਕਹਿ ਰਹੇ ਆ,
ਕਿਉਂ ਭੱਜਦੇ ਹੋ ਤੁਸੀਂ?
ਗੋਸ਼ਾ ਜੀ, ਇੱਕ ਮਿੰਟ, ਜਵਾਬ ਦੇ ਰਹੇ ਨਾ, ਆਪਾਂ
ਕਹਿ ਰਹੇ ਮੁੱਦਾ ਤਾਂ
ਕਿਉਂ ਭੱਜ ਰਹੇ ਹੋ ਯਾਰ?
ਜਵਾਬ ਤਾਂ ਲੈ ਲਈਏ।
ਤੁਸੀਂ ਮਾਫੀਆਂ ਮੰਗਦੇ ਰੋਜ਼,
ਕਿਉਂ ਭੱਜ ਰਹੇ ਹੋ? ਅਸੀਂ ਤੁਹਾਨੂੰ
ਗੁਰਦੀਪ ਜੀ,
ਤੁਸੀਂ ਗਲਤੀਆਂ ਕਰਕੇ ਫਿਰ ਮਾਫੀਆਂ ਮੰਗਦੇ ਹੋ।
ਕਹਿ ਰਹੇ ਹਾਂ ਤੁਹਾਡੇ ਬੰਦੇ ਨੇ ਅਪਰੋਚ ਕਰਿਆ, ਤੁਹਾਡਾ ਸੀਐਮ ਬੰਦ ਕਮਰਾ ਮੀਟਿੰਗ ਮੰਗਦਾ ਸਾਡੇ ਤੋਂ, ਕਿਉਂ ਮੰਗਦਾ ਉਹ?
ਤੁਸੀਂ ਕਹਿ ਤਾਂ ਰਹੇ ਆ ਜੀ, ਤੁਸੀਂ ਇਹਦੇ ਗੱਲ ਤੇ ਵੀ ਮਾਫੀ ਮੰਗਣੀ ਕੱਲ ਨੂੰ। ਤੁਹਾਨੂੰ ਮਾਫੀਆਂ ਦੀ ਆਦਤ ਪੈ ਗਈ ਹੈ, ਤੁਸੀਂ ਕੱਲ ਫਿਰ ਮਾਫੀ ਮੰਗਣੀ ਆ, ਦੇਖ ਲਿਓ।
ਦੇਖੋ ਮੈਡਮ, ਦੇਖੋ ਇਸ ਗੱਲ 'ਚ ਕੋਈ ਜਵਾਬ ਹੈ ਗੋਸ਼ਾ ਬੀਜੇਪੀ
ਤੁਹਾਨੂੰ ਪੁੱਛਣਾ ਵੀ ਕਿਸੇ ਨੇ ਨਹੀਂ, ਅਰਵਿੰਦ ਕੇਜਰੀਵਾਲ ਸਾਹਿਬ ਨੇ ਚਿੱਠੀ ਭੇਜ ਦੇਣੀ ਹੈ।
ਗੁਰਦੀਪ ਜੀ, ਜਵਾਬ ਤਾਂ ਆਪਾਂ ਲੈ ਲਈਏ
ਦੇ
ਕਹਿ ਰਹੇ ਆ,
ਨਾ, ਤਾਂ ਹੀ ਗੱਲ ਕਲੀਅਰ ਹੋਏਗੀ ਜਨਤਾ ਨੂੰ।
ਜਵਾਬ ਦਿੱਤਾ ਤਾਂ ਹੈਗਾ ਜੀ ਵੀ ਇਹਨਾਂ ਨੇ ਹੁਣ ਕੇਜਰੀਵਾਲ ਸਾਹਿਬ ਨੇ ਫਿਰ ਮਾਫੀ ਮੰਗਣੀ ਪੈਣੀ ਇਹਨਾਂ ਨੂੰ, ਜੋ ਰੋਜ਼ ਨਵਾਂ ਕਰਦੇ ਆ, ਰੋਜ਼ ਚਿੱਠੀਆਂ ਪੈਣੀਆਂ ਪੈਂਦੀਆਂ।
ਦੱਸੋ।
ਸੀਐਮ ਦੀ ਲੈਟਰ ਤੇ ਕਦੀ ਕਿਸੇ ਨੇ ਮਾਫੀ ਮੰਗੀ ਸੀ?
ਗੁਰਦੀਪ ਜੀ ਤੇ ਵਨੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਸਾਨੂੰ ਸਮਾਂ ਦਿੱਤਾ।
ਅਰਵਿੰਦ ਕੇਜਰੀਵਾਲ ਹੈ।
ਸੋ ਤੁਹਾਨੂੰ ਵੱਡੀ ਖਬਰ ਦੱਸ ਰਹੇ ਹਾਂ ਕਿ ਜੀ ਇੱਕ ਪਾਸੇ ਤਾਂ ਤੁਹਾਨੂੰ ਲਗਾਤਾਰ ਦੱਸਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਵੱਡੇ ਅੱਜ ਇਲਜ਼ਾਮ ਲਗਾਏ ਗਏ ਨੇ, ਉਸ ਨੂੰ ਲੈ ਕੇ ਜਿਹੜੀ ਸਾਰੀ ਗੱਲਬਾਤ ਹੋਈ ਹੈ ਕਿ ਆਮ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਿਸ ਤਰੀਕੇ ਨਾਲ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਮੈਂ ਵਿਕਾਊ ਨਹੀਂ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਲਗਾਤਾਰ ਕਿ ਅੱਜ ਇਸ ਬਿਆਨ ਤੋਂ ਬਾਅਦ ਜਿਹੜੀ ਸਿਆਸਤ ਹੈ ਉਹ ਹੋਰ ਵੀ ਗਰਮਾ ਗਈ ਹੈ। ਲਗਾਤਾਰ ਜਿਹੜਾ ਆਪਰੇਸ਼ਨ ਲੋਟਸ ਨੂੰ ਲੈ ਕੇ ਆਪ ਦੇ ਵੱਡੇ ਇਲਜ਼ਾਮ ਨੇ, ਪਰ ਦੂਸਰੇ ਪਾਸੇ ਖਰੀਦੋ ਫਰੋਖਤ ਦੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ।
ਤੇ ਇਨ ਇਲਜ਼ਾਮਾਂ ਬਾਰੇ ਜੋ ਕੀ ਹੈ ਗੱਲਬਾਤ ਕਰਨ ਲਈ ਇਸ ਵਕਤ ਵਿਧਾਇਕ ਨਰਿੰਦਰ ਕੌਰ ਭਰਾਜ ਜੀ ਸਾਡੇ ਨਾਲ ਮੌਜੂਦ ਨੇ। ਮੈਮ, ਆਪਰੇਸ਼ਨ ਲੋਟਸ ਨੂੰ ਲੈ ਕੇ ਤੁਸੀਂ ਸ਼ਿਕਾਇਤ ਕੀਤੀ ਹੈ ਕਿ ਆਪਰੇਸ਼ਨ ਲੋਟਸ ਦੇ ਤਹਿਤ ਤੁਹਾਨੂੰ ਵੀ ਜੋ ਕੀ ਹੈ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਸਿੱਧੇ ਤੌਰ ਤੇ ਐਮਐਲਏਜ਼ ਜਾਂ ਲੀਡਰਸ ਜੋ ਕਿ ਖਰੀਦਣ ਦੀ, ਖਰੀਦੋ ਫਰੋਖਤ ਦਾ ਜੋ ਸਿਲਸਿਲਾ ਹੈ ਉਹ ਬੀਜੇਪੀ ਨੇ ਸ਼ੁਰੂ ਕੀਤਾ ਹੈ। ਪੂਰਾ ਵਾਕਿਆ ਕਿਆ ਸੀਗਾ ਤੁਹਾਡੇ ਨਾਲ?
ਦੇਖੋ, ਮੇਰੇ ਨਾਲ ਉਹਨਾਂ ਦੇ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੂੰ ਉਹਨਾਂ ਨੇ ਭੇਜਿਆ ਸੀਗਾ, ਉਹਨਾਂ ਨੇ ਫੋਨ ਤੇ ਮੁਲਾਕਾਤ ਲਈ ਟਾਈਮ ਮੰਗਿਆ ਤੇ ਮੁਲਾਕਾਤ ਦੇ ਦੌਰਾਨ ਉਹਨਾਂ ਨੇ, ਦੇਖੋ ਉਹਨਾਂ ਦੇ ਨਾਮ ਤੇ ਆਪਾਂ ਨਾ ਜਾਈਏ, ਜੋ ਮੈਸੇਜ ਲੈ ਕੇ ਉਹ ਆਏ ਸੀਗੇ ਉਹ ਮੈਸੇਜ ਵੱਡਾ, ਉਸ ਦੇ ਉੱਤੇ ਆਪਾਂ ਗੱਲ ਕਰਦੇ ਹਾਂ ਕਿ ਉਹ ਜਦੋਂ ਮੇਰੇ ਕੋਲ ਮੁਲਾਕਾਤ ਲਈ ਆਏ ਤਾਂ ਉਹਨਾਂ ਨੇ ਗੱਲ ਰੱਖੀ ਸੀ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਇੱਕ ਬੰਦ ਕਮਰਾ ਮੀਟਿੰਗ ਜਿਹੜੀ ਉਹ ਕਰਨੀ ਚਾਹੁੰਦੇ ਆ, ਜਿਸ ਦੇ ਵਿੱਚ ਸੰਗਰੂਰ ਦੇ ਵਿੱਚ ਭਾਜਪਾ ਦੀ ਜਿਹੜੀ ਅਗਲੀ ਰਾਜਨੀਤੀ ਹੈ ਉਹਦੇ ਤੇ ਚਰਚਾ, ਸੰਗਰੂਰ ਤੋਂ ਚਾਹੇ ਇਲੈਕਸ਼ਨ ਲੜਨ ਦੀ ਗੱਲ ਹੋਵੇ ਜਾਂ ਮੇਰੇ ਵੱਲੋਂ ਕੋਈ ਵੀ ਜਿਹੜੀ ਡਿਮਾਂਡ ਹੈ ਉਹਨੂੰ ਰੱਖਣਾ ਤੇ ਭਾਜਪਾ ਦੇ ਵੱਲੋਂ ਉਸ ਚੀਜ਼ ਨੂੰ ਪੂਰਾ ਕਰਨ ਦੀ ਜਿਹੜੀ ਗੱਲ ਹੈ, ਉਹਨਾਂ ਨੇ ਉਹ ਮੇਰੇ ਕੋਲ ਰੱਖੀ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਜਿਹੜਾ ਉਹ ਆਸ਼ਵਾਸਨ ਦੇਣਗੇ, ਤੁਹਾਡੇ ਨਾਲ ਮੁਲਾਕਾਤ ਕਰਨਗੇ, ਕਿਉਂਕਿ ਨਰਿੰਦਰ ਭਰਾਜ ਵਿਕਾਊ ਨਹੀਂ ਹੈ ਔਰ ਅਸੀਂ ਪਾਰਟੀ ਦੇ ਉਹ ਸੱਚੇ ਸਿਪਾਹੀ ਹਾਂ ਜਿਹੜੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਨਾਲ ਜੁੜੇ ਸੀਗੇ।
ਕੌਣ ਸੀਗੇ, ਕਿਆ ਨਾਮ ਸੀਗਾ ਉਹਨਾਂ ਦਾ?
ਔਰ ਨਰਿੰਦਰ ਭਰਾਜ, ਸ਼ਾਇਦ ਨਾਇਬ ਸੈਣੀ ਜੀ ਮੇਰੇ ਬਾਰੇ ਨਾ ਜਾਣਦੇ ਹੋਣ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਵਾਂ ਕਿ 2019 ਦੇ ਲੋਕ ਸਭਾ ਚੋਣਾਂ ਦੇ ਵਿੱਚ, 2014 ਦੇ ਲੋਕ ਸਭਾ ਚੋਣਾਂ ਦੇ ਵਿੱਚ 19 ਸਾਲ ਦੀ ਉਮਰ ਦੇ ਵਿੱਚ ਪੰਜਾਬ ਦੀ ਪਹਿਲੀ ਮਹਿਲਾ ਪੋਲਿੰਗ ਏਜੰਟ ਬਣਨ ਦਾ ਜਿਹੜਾ ਮਾਣ ਮੈਨੂੰ ਮਿਲਿਆ ਸੀ। ਔਰ ਮੈਂ ਜਿੱਥੇ ਪਾਰਟੀ ਦੇ ਲਈ ਬੈਨਰ ਪੋਸਟਰ ਲਾਏ, ਬੱਸਾਂ ਭਰੀਆਂ, ਪਾਰਟੀ ਦੇ ਨਾਲ ਜੁੜੀ ਰਹੀ, ਉੱਥੇ ਮੈਂ ਆਪਣੀ ਪੜ੍ਹਾਈ ਵੀ ਕੀਤੀ, ਮੈਂ ਮਾਸਟਰਸ ਕੀਤੀ, ਫਿਰ LLB ਕੀਤੀ। ਔਰ LLB ਤੋਂ 5 ਮਹੀਨੇ ਬਾਅਦ 2022 ਚ ਪਾਰਟੀ ਨੇ ਇੱਕ ਆਮ ਜੇ ਘਰ ਦੀ ਧੀ ਨੂੰ, ਇੱਕ ਕਿਸਾਨ ਦੀ ਧੀ ਨੂੰ ਟਿਕਟ ਦੇ ਕੇ ਨਵਾਜਿਆ ਔਰ ਸੰਗਰੂਰ ਦੇ ਲੋਕਾਂ ਨੇ ਵੱਡੇ ਬਹੁਮਤ ਦੇ ਨਾਲ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਭ ਤੋਂ ਛੋਟੀ ਉਮਰ ਦੀ MLA ਹੋਣ ਦਾ ਜਿਹੜਾ ਮੈਨੂੰ ਮਾਣ ਉਹ ਦਿੱਤਾ। ਸੋ ਅਸੀਂ ਕੋਈ MLA ਬਣਨ ਲਈ ਜਾਂ ਕਿਸੇ ਲਾਲਚ ਲਈ ਨਹੀਂ ਆਏ, ਅਸੀਂ ਪੰਜਾਬ ਦੀ ਜਿਹੜੀ ਰਾਜਨੀਤੀ ਆ ਉਹਨੂੰ ਬਦਲਣ ਦੇ ਲਈ ਆਏ ਸੀਗੇ। ਪੰਜਾਬ ਦੇ ਆਮ ਆਦਮੀ ਲਈ ਜਿਹੜੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਨੌਜਵਾਨਾਂ ਨੂੰ ਇੱਕ ਰੁਜ਼ਗਾਰ ਦੀ ਜਿਹੜੀ ਕਿਰਨ ਜੋ ਆਮ ਆਦਮੀ ਪਾਰਟੀ ਤੋਂ ਦਿਖਦੀ ਹੈ, ਸੋ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਨ ਲਈ ਆਏ ਸੀਗੇ ਔਰ ਅਸੀਂ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰ ਰਹੇ ਹਾਂ।
ਕਿਆ ਤੁਹਾਨੂੰ ਆਫਰ ਕੀਤਾ ਗਿਆ, ਕਿਆ ਕਿਹਾ ਗਿਆ ਕਿ ਕਿਸ ਤਰੀਕੇ ਨਾਲ ਤੁਹਾਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਾਉਣ ਦੀ ਕੋਸ਼ਿਸ਼?
ਦੇਖੋ, ਮੈਂ ਪਹਿਲਾਂ ਵੀ ਕਲੀਅਰ ਕੀਤਾ ਕਿ ਸੰਗਰੂਰ ਦੀ ਭਾਜਪਾ ਦੀ ਰਾਜਨੀਤੀ, ਮੇਰੇ ਵੱਲੋਂ ਕੋਈ ਡਿਮਾਂਡ ਰੱਖਣਾ ਜਾਂ ਸੰਗਰੂਰ ਤੋਂ ਚਾਹੇ ਕੱਲ੍ਹ ਨੂੰ ਚੋਣਾਂ ਲੜਨੀਆਂ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਰਨੀਆਂ ਚਾਹੁੰਦੇ ਨੇ ਕਿ ਇਹਨਾਂ ਦੇ ਉੱਤੇ ਉਹ ਚਰਚਾ ਕਰਨਾ ਚਾਹੁੰਦੇ ਆ ਤੇ ਮੁਲਾਕਾਤ ਕਰਨਾ ਚਾਹੁੰਦੇ ਆ, ਕੋਈ ਡਿਮਾਂਡ ਉਹਨੂੰ ਪੂਰੀ ਕਰਨਾ ਚਾਹੁੰਦੇ ਆ। ਸੋ ਇਹ ਚੀਜ਼ਾਂ ਲੈ ਕੇ ਜਿਹੜੇ ਮੇਰੇ ਕੋਲ ਆਏ ਸੀ।
आपके मोबाइल पर तुरंत आएगी Breaking News. स्क्रीन पर सबसे पहले दिखेगी बड़ी खबर। देश दुनिया की हर खबर एक जगह, अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।